ਪੰਜਾਬ ਇਲੈਕਸ਼ਨ ਕਮਿਸ਼ਨ ਨੂੰ ਅੱਜ ਮੰਗ ਪੱਤਰ ਦਿੱਤਾ ਹੈ। ਸੈਂਟਰਲ ਮਿਨਿਸਟਰ ਜਿਹੜੇ ਹੈਗੇ ਨੇ ਸਾਬਕਾ Som Parkash ਜੀ ਸਾਡੇ ਨਾਲ ਨੇ। Som Parkash ਜੀ, ਕਿਸ ਤਰੀਕੇ ਦੀ ਅੰਦਰ ਗੱਲਬਾਤ ਹੋਈ ਹੈ ਔਰ ਕੀ ਉਹਨਾਂ ਨੇ ਭਰੋਸਾ ਦਿੱਤਾ ਤੁਹਾਨੂੰ?
ਦੇਖੋ, ਜੋ ਐਕਸਾਈਜ਼ ਪਾਲਿਸੀ ਦਿੱਲੀ 'ਚ ਲਾਗੂ ਹੋਈ ਹੈ, ਜਿਹਦੇ ਕਰਕੇ ਐਕਸਾਈਜ਼ ਮਿਨਿਸਟਰ ਪਹਿਲੇ ਸਿਸੋਦੀਆ ਜੀ ਵੀ ਅੰਦਰ ਗਏ ਸੀ, ਉਹ ਤੋਂ ਬਾਅਦ ਕੇਜਰੀਵਾਲ ਜੀ ਨੂੰ ਅਰੈਸਟ ਕੀਤਾ ਗਿਆ, ਉਹੀ ਪਾਲਿਸੀ ਪੰਜਾਬ 'ਚ ਵੀ ਲਾਗੂ ਕੀਤੀ ਗਈ ਹੈ ਹੂਬਹੂ। ਜੋ ਗਲਤੀਆਂ ਉਹਦੇ 'ਚ ਹੋਈਆਂ, ਉਹੀ ਪੰਜਾਬ ਵਿੱਚ ਵੀ ਹੋਈਆਂ। ਮੰਗ ਕੀਤੀ ਗਈ ਹੈ ਪੰਜਾਬ ਬਾਰੇ ਵੀ ਉਸ ਤਰ੍ਹਾਂ ਦੀ ਕਾਰਵਾਈ ਕੀਤੀ ਜਾਵੇ ਔਰ ਇਹਦੀ ਜਾਂਚ ਕੀਤੀ ਜਾਵੇ ਤਾਂ ਜਿਹੜੇ ਜਿਹਦਾ ਕਸੂਰ ਆ ਉਹਨਾਂ ਨੂੰ ਫੜਿਆ ਜਾਵੇ।
ਕਿਉਂਕਿ ਜਿਸ ਤਰੀਕੇ ਦੇ ਨਾਲ ਪ੍ਰਦਰਸ਼ਨ ਹੋਇਆ ਕੱਲ ਦਿੱਲੀ ਦੇ ਵਿੱਚ ਵੀ, ਪੰਜਾਬ ਦੇ ਵਿੱਚ ਵੀ, ਔਰ ਉਸ ਤੋਂ ਬਾਅਦ ਕੀ ਲੱਗਦਾ, ਕਿਉਂਕਿ ਹੁਣ ਉਹ ਕਹਿ ਰਹੇ ਵੀ ਦਿੱਲੀ ਦੇ ਵਿੱਚੋਂ ਸਰਕਾਰ ਚਲਾਵਾਂਗੇ।
ਦੇਖੋ, ਇਹ ਤਾਂ ਫੈਸਲਾ ਕਰਨਾ ਕੋਰਟ ਵੀ ਦੇਖੇਗੀ, ਜੇਲ੍ਹ ਚੋਂ ਸਰਕਾਰ ਚੱਲੇਗੀ ਜਾਂ ਨਹੀਂ ਚੱਲੇਗੀ, ਆਉਣ ਵਾਲੇ ਦਿਨਾਂ 'ਚ ਦੇਖਿਆ ਜਾਏਗਾ। ਔਰ ਸਰਕਾਰ ਚਲਾਉਣ ਦਾ, ਜੇਲ੍ਹ ਚੋਂ ਚਲਾਉਣਾ ਦਾ ਬੜਾ ਔਖਾ ਕੰਮ ਹੁੰਦਾ, ਇਹ ਨਹੀਂ ਹੋ ਨਹੀਂ ਸਕਦਾ। ਔਰ ਉਹਨਾਂ ਨੂੰ ਜੋ ਗਲਤੀਆਂ ਕੀਤੀਆਂ ਉਹ ਲੋਕਾਂ ਦੇ ਸਾਹਮਣੇ ਆ ਰਹੀਆਂ, ਜਿਹੜਾ ਘਪਲੇ ਕੀਤੇ ਲੋਕਾਂ ਦੇ ਸਾਹਮਣੇ ਆਏ ਨੇ।
ਕਿਉਂਕਿ ਆਤਿਸ਼ੀ ਜੀ ਨੇ ਵੀ ਪ੍ਰੈਸ ਕਾਨਫਰੰਸ ਕੀਤੀ, ਉਹ ਕਹਿੰਦੇ ਵੀ ਜਿਹੜੇ ਈਡੀ ਨੇ ਬੰਦੇ ਫੜੇ ਆ ਬਾਅਦ ਦੇ ਵਿੱਚ ਛੱਡ ਦਿੱਤੇ ਜਾਂਦੇ ਨੇ, ਜਿਹੜੇ ਗਵਾਹ ਬਣਾਏ ਜਾਂਦੇ ਨੇ, ਲੇਕਿਨ ਕੇਜਰੀਵਾਲ ਨੂੰ ਵੀ ਅਰੈਸਟ ਕਰ ਲਿਆ, ਸਤਿੰਦਰ ਜੈਨ ਜਿਹੜੇ ਹੈਗੇ ਨੇ, ਹੋਰ ਮੰਤਰੀ ਅਰੈਸਟ ਕੀਤੇ ਨੇ, ਕਹਿੰਦੇ ਉਹਨਾਂ ਨੂੰ ਜਾਣਬੁੱਝ ਕੇ ਕਰ ਰਹੇ ਵੀ ਅਸੀਂ ਚੋਣ ਪ੍ਰਚਾਰ ਨਾ ਕਰ ਸਕੀਏ।
ਦੇਖੋ, ਉਹਨਾਂ ਨੂੰ ਅਰੈਸਟ ਕੀਤਾ, ਕੋਰਟ 'ਚ ਪੇਸ਼ ਕੀਤਾ, ਕੋਰਟ ਨੇ ਰਿਮਾਂਡ ਦਿੱਤਾ, ਫਿਰ ਕੋਰਟ ਦੀ ਗਲਤੀ ਹੈ। ਹਾਈ ਕੋਰਟ ਥੋੜ੍ਹਾ ਗਲਤ ਹੋ ਸਕਦੀ ਹੈ, ਜਿਹੜੀ ਕੋਰਟ ਥੋੜ੍ਹਾ ਗਲਤ ਹੁੰਦੀ ਹੈ। ਜਿਹਨੇ ਰਿਮਾਂਡ ਦਿੰਦੇ ਨੇ ਉਹਨਾਂ ਨੇ ਸੋਚ ਸਮਝ ਕੇ ਡਾਕੂਮੈਂਟ ਦੇ ਕੇ ਰਿਮਾਂਡ ਦਿੱਤਾ ਜਾਂਦਾ ਹੈ। ਹਾਸੋਹੀਣੀ ਗੱਲ ਨਹੀਂ ਕਰਨੀ ਚਾਹੀਦੀ। Thank you.
ਠੀਕ ਹੈ, ਧੰਨਵਾਦ। ਤਾਂ ਤਮਾਮ ਮੁੱਦਿਆਂ ਦੇ ਉੱਤੇ ਗੱਲਬਾਤ ਹੋਈ ਹੈ Som Parkash ਹੋਰਾਂ ਨਾਲ, ਔਰ ਕੀ ਕੁਝ ਕਹਿਣਾ, ਕਿਉਂਕਿ ਅੱਜ ਇਲੈਕਸ਼ਨ ਕਮਿਸ਼ਨ ਨੂੰ ਇੱਕ ਮੈਮੋਰੈਂਡਮ ਦਿੱਤਾ ਜਿਹਦੇ ਵਿੱਚ ਖਾਸ ਤੌਰ ਤੇ ਕਈ ਮੁੱਦੇ ਜਿਹੜੇ ਡਿਸਕਸ ਹੋਏ ਨੇ, ਔਰ ਜਿਹੜੀ ਇਲੈਕਸ਼ਨ ਹੋਣ ਵਾਲੀ ਹੈ ਲੋਕ ਸਭਾ, ਉਸ ਨੂੰ ਲੈ ਕੇ ਪਹਿਲਾਂ ਤੋਂ ਹੀ ਜਿਸ ਤਰੀਕੇ ਦੇ ਹਾਲਾਤ ਬਣੇ ਨੇ, ਕਿਉਂਕਿ ਦਿੱਲੀ ਦੇ ਵਿੱਚ ਜਿਹੜਾ ਪ੍ਰਦਰਸ਼ਨ ਹੋਇਆ ਔਰ ਉੱਥੇ ਅਰਵਿੰਦ ਕੇਜਰੀਵਾਲ ਨੂੰ ਈਡੀ ਵੱਲੋਂ ਅਰੈਸਟ ਕਰ ਲਿੱਤਾ ਗਿਆ, ਤਾਂ ਉਹੀ ਤਰਜ਼ ਦੇ ਉੱਤੇ ਜਿਹੜੀ ਪਾਲਿਸੀ, ਐਕਸਾਈਜ਼ ਪਾਲਿਸੀ, ਉਹ ਪੰਜਾਬ ਦੇ ਵਿੱਚ ਬਣੀ ਹੈ। ਤਾਂ ਪੰਜਾਬ ਦੇ ਵਿੱਚ ਕਿਸ ਤਰੀਕੇ ਦੇ ਹਾਲਾਤ ਹੁਣ ਬਣੇ ਹੈ ਔਰ ਇਲੈਕਸ਼ਨ ਕਮਿਸ਼ਨ ਨੂੰ ਇਹੀ ਮੈਮੋਰੈਂਡਮ ਦਿੱਤਾ ਹੈ ਕਿ ਪੰਜਾਬ ਦੇ ਵਿੱਚ ਵੀ ਜਿਹੜੀ ਪਾਲਿਸੀ ਹੈਗੀ ਹੈ ਉਸ ਦੀ ਜਾਂਚ ਕਰਵਾਈ ਜਾਵੇ ਔਰ ਸੰਬੰਧਿਤ ਜਿਹੜੇ ਦੋਸ਼ੀ ਨੇ ਉਹਨਾਂ ਨੂੰ ਫੜਿਆ ਜਾਵੇ। ਕੈਮਰਾ ਪਰਸਨ ਜਗਜੀਤ ਦੇ ਨਾਲ ਮਨਜੋਤ ਕੰਗ, Dainik Savera ਟੀਵੀ, ਚੰਡੀਗੜ੍ਹ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।